ਤੂੰ ਬਚ ਕੇ ਰਹੀਂ ਮੇਰੇ ਕੋਲੋਂ ਬਸ।
ਆ ਜਾ ਕੇ।
ਤੂੰ ਬਚ ਕੇ।
ਪਾਗਲ ਜਨਾਨੀ। ਚਪੇੜ ਛੱਡ ਦੇ ਪੱਟ ਕੇ।
ਚੁੜੇਲਾਂ ਜਿਹੀਆਂ।
ਇਹਨਾਂ ਨੂੰ ਇੱਕ ਦੋ ਵਾਰੀ ਤਪਲਾਇਆ ਨਾ, ਕੋਈ ਗੱਲ ਨਹੀਂ ਦੀਦੀ, ਮਾੜਾ ਮੋਟਾ ਹੋਇਆ ਵਾ। ਇੱਕ ਦੋ ਵਾਰੀ ਤਪਲਾਇਆ ਨਾ ਤੇ ਸੂਤਰ ਹੋ ਜਾਣਗੀਆਂ ਇਹ, ਤੈਨੂੰ ਮੈਂ ਦੱਸਾਂ।
ਜਿੰਨੀ ਸ਼ਰਮ ਹੀ ਨਹੀਂ ਹੈਗੀ, ਕੀ ਕਰਨ ਡਈਆਂ ਵਾਂ ਅਸੀਂ? ਬੰਦਿਆਂ ਵਾਂਗੂ ਲੜਨ ਆਉਂਦੀਆਂ ਵਾਂ।
ਕੱਲ ਵੇਖ ਲਾ, ਕਿਹਾ ਸੀ ਕਿ ਪੁਲਿਸ ਨੂੰ ਫੋਨ ਕਰਤਾ ਵਾ ਤੇ ਕਿੱਦਾਂ ਗੜਗੜਾਉਣ ਲੱਗ ਪਏ ਸੀ ਦੋਵੇਂ ਮਾਂ ਪੁੱਤ, ਤੇ ਅੱਜ ਉਹ ਡੈਣ ਛੱਡਤੀ ਆ, ਨਾ ਦਾ ਮੂੰਹ ਨਾ ਮੱਥਾ ਸਗਾਤ ਦਾ।
ਚੱਲ ਤੂੰ ਹੁਣ ਬਸ ਕਰ। ਠੀਕ ਆ ਨਾ ਤੂੰ?
ਉਹ ਮੈਂ ਠੀਕ ਆ, ਇਹੋ ਜਿਹੀਆਂ ਕਈ ਵੇਖੀਆਂ ਵਾ। ਛੋਟੇ ਹੁੰਦਿਆਂ ਵੀ ਇੱਕ ਕੁੜੀ ਮੈਨੂੰ ਰੋਜ਼ ਕੁੱਟ ਦਿੰਦੀ ਹੁੰਦੀ ਸੀ। ਚੰਗੀ ਤਪਲਾਈ ਫਿਰ ਮੈਂ ਇੱਕ ਦਿਨ। ਨਾਸਾਂ ਚੋਂ ਲਹੂ ਲਹੂ ਵਗਾਤਾ ਮੁੜ ਕੇ ਮੈਂ। ਮਾਂ ਉਹਦੀ ਮੁੜ ਕੇ ਮੈਨੂੰ ਲੱਭਦੀ ਫਿਰੇ ਕਿ ਮੈਂ ਪੇਟੀ ਥੱਲੇ ਲੁੱਕ ਗਈ। ਮੈਂ ਦਫਾ ਹੋ ਜਾ ਕੇ।
ਚੱਲ।
ਵਾਹ, ਸੁਖੜੀ ਜੀ ਚ ਇੰਨੀ ਜਾਨ, ਮੈਂ ਵੀ ਲੱਗਦੇ ਹੱਥ ਦੋ ਚਾਰ ਛੱਡਤੀਆਂ ਮੈਂ ਕਿਹਾ।
ਮੰਮੀ, ਤੁਸੀਂ ਮੈਨੂੰ ਰੋਕਤਾ ਨਾ, ਅੱਜ ਤੇ ਮੈਨੂੰ ਸੇਕ ਦੇਣਾ ਸੀ ਚੰਗੀ ਤਰ੍ਹਾਂ, ਦੇ ਪਾਸੇ ਸੇਕਣੀ ਸੀ।
ਨੀ ਤੂੰ ਪਾਗਲ ਹੋ ਗਈ ਆ? ਨੀ ਜਿੰਨਾ ਹੱਥ ਹੌਲਾ ਸਾ ਹੋ ਸਕਦਾ ਸੀ ਕਰਤਾ ਮੈਂ ਵੀ ਤੇ ਤੂੰ ਵੀ।
ਉਂਦਰਾਂ ਕਿਵੇਂ ਮਾਰੀਆਂ ਸੀ?
ਗਾ ਦਿੱਲੀ ਜੀ ਤੇ ਹੈਗੀ ਆ। ਮੇਰੀ ਗੱਲ ਸੁਣ, ਪਤਾ ਕੀ, ਮੈਂ ਜ਼ਿਆਦਾ ਤਦ ਨਹੀਂ ਤੁਹਾਡੀ ਲੜਾਈ ਹੋਣ ਦਿੱਤੀ। ਇਹ ਕਾਲੇ ਨੇ ਪੁਲਿਸ ਵਾਲਿਆਂ ਦਾ ਧਮਕੀ ਦਿੱਤੀ ਸੀ ਸਾਨੂੰ।
ਸੱਚੀ?
ਆਹੋ, ਤੇ ਐਵੇਂ ਨਾ ਵੇ ਤੂੰ ਉਹਨੂੰ ਜ਼ਿਆਦਾ ਭੰਨ ਦਿੰਦੀ ਤੇ ਪੁਲਿਸ ਹੁਣ ਸਿੱਧੀ ਘਰੇ ਹੀ ਸਾਡੇ ਆ ਜਾਂਦੀ।
ਸਿੱਧੀ ਪੁਲਿਸ ਦੀ ਧਮਕੀ ਲਾਉਣ ਲੱਗ ਪਈ ਹੈ?
ਹਾਂ।
ਹਾਂ, ਉਹਨੂੰ ਕਿੰਨੇ ਦੱਸਿਆ ਹੈ, ਰਾਏ ਕਿੰਨੇ ਪਾਤਾ ਉਹਨੂੰ?
ਨਹੀਂ, ਆਪਾਂ ਤੇ ਆਪਣੇ ਆਪ ਨੂੰ ਸਾਰਾ ਟੱਬਰ ਬੜਾ ਚਾਤਰ ਸਮਝਦੇ ਆ। ਉਹ 100 ਚਾਤਰਾਂ ਦੀ ਇੱਕ ਚਾਤਰ ਹੈਗੀ, ਤੈਨੂੰ ਮੈਂ ਦੱਸਾਂ। ਉਹ ਬੜੀ ਤਿੱਖੀ, ਉਹਨੂੰ ਹਰ ਇੱਕ ਚੀਜ਼ ਦਾ ਪਤਾ ਹੀ। ਤੇ ਚੁੱਪ ਕੀਤੀ ਰਹਿ।
ਮੇਰਾ ਨਾਂ ਤੇ ਨਹੀਂ ਆਇਆ ਕਿਤੇ?
ਨਹੀਂ, ਹਜੇ ਨਹੀਂ ਆਇਆ, ਚੁੱਪ ਕਰ, ਤਦ ਤੇ ਤੈਨੂੰ ਮੈਂ ਲੈ ਆਂਦਾ ਕਿ ਤੇਰਾ ਨਾਂ ਨਹੀਂ ਆਇਆ।
ਤੇ ਮੈਂ ਤੇ ਉਹਨੂੰ ਅੱਜ ਚੰਗੀ ਤਰ੍ਹਾਂ ਮਰੋੜਤਾ।
ਕੋਈ ਗੱਲ ਨਹੀਂ।
ਹੈਂ?
ਕੋਈ ਗੱਲ ਨਹੀਂ, ਉਹ ਵਾਧਾ ਘਾਟਾ ਹੁੰਦਾ ਹੀ ਰਹਿੰਦਾ। ਮੇਰੀ ਗੱਲ ਸੁਣ, ਹੁਣ ਬਹੁਤਾ ਉਹਨੂੰ ਮੂੰਹ ਨਾ ਲਾਵੀਂ, ਹੁਣ ਚੁੱਪ ਕੀਤੀ ਰਵੀਂ, ਤੈਨੂੰ ਮੈਂ ਦੱਸਾਂ। ਉਹ ਤਾਂ ਮੈਂ ਬਚਾ ਲਿਆ, ਜੇ ਕਿਤੇ ਤੂੰ 2 ਮਿੰਟ ਹੋਰ ਲੜਦੀ ਰਹਿੰਦੀ ਨਾ, ਤੇ ਉਹਨੇ ਥਾਣੇ ਸੁੱਕੜ ਜੀ ਨੇ ਰਿਪੋਰਟ ਕਰ ਦੇਣੀ ਸੀ, ਤੈਨੂੰ ਮੈਂ ਦੱਸਾਂ।
ਹੋਰ ਕੀ, ਧਮਕੀਆਂ ਸਿੱਧੀਆਂ ਦੇਣ ਲੱਗ ਪਈ, ਉਹਨੇ ਰਿਪੋਰਟ ਕਰ ਦੇਣੀ ਸੀ ਉਹਨੇ ਨਾਲ ਹੀ।
ਇਹਨੇ ਰਿਪੋਰਟ ਕਰ ਦੇਣੀ ਸੀ।
ਉਹਨੇ ਪੁਲਿਸ ਨੂੰ ਬੁਲਾ ਲੈਣਾ ਸੀ ਹੁਣੇ ਹੀ।
ਨਹੀਂ ਪੁਲਿਸ, ਉੱਥੇ ਤਾਂ ਉਂਤਰਾ ਪ੍ਰੈਸ ਰਿਪੋਰਟਰ ਇਕੱਠੇ ਹੋਏ ਨੇ ਸੀ ਤੇ ਸਾਡੀ ਅਖਬਾਰਾਂ ਵਿੱਚ ਫੋਟੋ ਆਣੀ ਸੀ। ਲਾਲਚੀ ਸਹੁਰੇ।
ਹੁਣ ਫੇਰ ਇਹਦਾ ਕੀ ਕਰੀਏ, ਕਰੀਏ ਕੀ, ਮੈਨੂੰ ਦੱਸੋ। ਇੰਜ ਆਪਾਂ ਡਰੇ ਡਰਾਂਗੇ ਹੁਣ ਇਹਦੇ ਕੋਲ?
ਨੀ ਸ਼ਦੈਣੇ, ਚੁੱਪ ਕੀਤੀ ਰਹਿ। ਗੱਲ ਤੇ ਹੈਗੀ ਸਾਰੀ 4-5 ਦਿਨਾਂ ਦੀ। 4-5 ਦਿਨ ਰਮਾਨ ਨਾਲ ਬਸ ਰਹਿ ਤੂੰ, ਬਾਕੀ ਮੌਕਾ ਬਾਅਦ ਚ ਵੇਖ ਲਾਂਗੇ।
ਤੁਸੀਂ ਕਹਿੰਦੇ ਹੋ ਤੇ ਮੈਂ ਚੁੱਪ ਕਰ ਜਾਂਦੀ ਹਾਂ, ਬਾਕੀ ਇਹਨੂੰ ਤੁਸੀਂ ਵੀ ਨਾ ਮੂੰਹ ਲਾਣਾ।
ਮੈਂ ਕੀ ਕਹਿੰਦੀ, ਤੈਨੂੰ ਕਰਨਾ ਹੀ ਪੈਣਾ ਹੈ।
ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾ ਜਦੋਂ ਤੁਹਾਡੇ ਨਾਲ ਇੰਜ ਹੱਥ ਚਲਾਕੀ ਕਰੂਗੀ, ਕਿਹੜੀ ਧੀ ਕੋਲ ਬਰਦਾਸ਼ਤ
ਨਹੀਂ, ਬਰਦਾਸ਼ਤ ਮੈਨੂੰ ਪਤਾ ਕਦੋਂ ਨਹੀਂ ਹੋਣਾ, ਜਦੋਂ ਜਿਹੜੀ ਵਿਮਲ ਹੈ ਨਾ, ਉਹ ਵੀ ਮੇਰੇ ਹੱਥੀਂ ਪੈ ਗਈ ਤਾਂ, ਤੈਨੂੰ ਮੈਂ ਦੱਸਾਂ।
ਉਹਨੂੰ ਤੇ ਤੁਸੀਂ ਵੱਖਰਾ ਸੈੱਟ ਕਰ ਲਿਆ ਕਰੋ, ਉਹ ਕਿਹੜੀਆਂ ਤੁਹਾਨੂੰ ਧਮਕੀਆਂ ਲਾਉਂਦੀ ਪਈ ਹੈ।
ਹੁਣ ਨਹੀਂ ਉਹ ਸੈੱਟ ਕਰਨ ਵਾਲੀ ਰਹੀ, ਤੈਨੂੰ ਮੈਂ ਦੱਸਾਂ। ਹੁਣ ਤੀਰ ਜਿਹੜਾ ਨਾ ਕਮਾਨ ਚੋਂ ਨਿਕਲ ਚੁੱਕਾ ਹੈ। ਇਹ ਓਨਾ ਚੱਕਰ ਹੀ ਸੀ ਜਿੰਨਾ ਚੱਕਰ ਤੀਰ ਕਮਾਨ ਚ ਸੀ। ਹੁਣ ਉੱਥੋਂ ਨਿਕਲ ਚੁੱਕੀ ਆ, ਕੋਈ ਪਤਾ ਨਹੀਂ ਉਹ ਵੀ ਹੱਥੀਂ ਸਾਡੇ ਪੈ ਜਾਵੇ। ਐਸ ਕਰਕੇ
ਹੁਣ ਉਹਦੇ ਕੋਲ ਵੀ ਸਾਨੂੰ ਡਰ ਕੇ ਰਹਿਣਾ ਪਊਗਾ ਇਹਦਾ ਮਤਲਬ।
ਹਾਂਜੀ, ਰਹਿਣਾ ਹੀ ਪੈਣਾ ਜੇ ਕੁਝ ਖੱਟਣਾ ਤਾਂ।
ਤੇ ਤੂੰ ਵੀ ਹੁਣ ਬੱਸ ਕਰ ਜਾ।
ਹੁਣ ਕੀ ਖੱਟਿਆ ਜਾਣਾ? ਹੁਣ ਰਹਿ ਕੀ ਗਿਆ ਖੱਟਣ ਜੋਗਾ? ਹੁਣ ਤੇ ਉਹ ਹੱਥੋਂ ਹੀ ਫੜਨ ਲੱਗ ਪਈਆਂ, ਹੁਣ ਉਹਨਾਂ ਨੇ ਸਾਨੂੰ ਕੀ ਦੇਣਾ ਹੈ ਹੋਰ? ਆਹੋ।
ਤੈਨੂੰ ਐਸੇ ਗੱਲ ਦਾ ਤੇ ਨਹੀਂ ਨਾ ਪਤਾ ਕਿ ਕੀ ਕੁਝ ਰਹਿ ਗਿਆ। ਹਜੇ ਗੁਰਪ੍ਰੀਤ ਬੜਾ ਕੁਝ ਪਿਆ ਈ। ਤੇ ਐਸ ਕਰਕੇ ਚੁੱਪ ਕੀਤੀ ਰਹਿ ਧੀਏ, ਖੱਟ ਲੈਣ ਦੇ, ਠੀਕ ਹੈ?
ਚਲੋ।
ਤੇ ਨਾਲੇ ਮੇਰੀ ਗੱਲ ਸੁਣ, ਉਹ ਤੂੰ ਕੱਲ ਉਹ ਕੀ ਰਸ਼ਪਾਲ ਕੇ ਕੌਣ, ਉਹਦੇ ਕੋਲ ਸੁੱਖ, ਉਹ ਕੋਲ ਕੀ ਕਰਨ ਡਈ ਸੀ ਖਲੋਤੀ?
ਸੁਖਪਾਲ ਆਂਟੀ। ਉਹ ਯਾਰ, ਉਹ ਪਤਾ ਨਹੀਂ ਕਿਉਂ ਟੋਂਚ ਮਾਰੀ ਜਾਂਦੀ ਵੀ ਹੈ ਆਂਟੀ।
ਉਹਨੂੰ ਕੀ ਬਿਮਾਰੀ ਹੈ? ਉਹ ਟੋਚਾ ਕਿਉਂ ਮਾਰਦੀ ਹੈ?
ਕਹਿੰਦੀ ਕਿੰਨੇ ਦਿਨ ਹੋ ਗਏ ਤੂੰ ਆਪਣੇ ਪੇਕੇ ਹੀ ਵੜੀ ਹੋਈ ਹੈ। ਕੋਈ ਇੱਕ ਲੜਾਈ ਝਗੜਾ ਚੱਲਦਾ ਪਿਆ ਹੈ?
ਉਹਨੂੰ ਕਹ ਤੇਰੇ ਢਿੱਡ ਪੀੜ ਹੁੰਦੀ ਕਿ ਤੇਰੇ ਘਰੋਂ ਮੈਂ ਰੋਟੀ ਖਾਣ ਆਨੀ ਆ?
ਕੀ ਪਤਾ ਹੁੰਦੀ ਹੋਊਗੀ, ਤਾਂ ਹੀ ਟੋਂਚਾ ਮਾਰ ਮਾਰ ਕੇ ਪੁੱਛਦੀ ਵੀ ਆ। ਹੁਣ ਮੈਂ ਕੀ ਕਹਿੰਦੀ?
ਮੇਰੀ ਮੇਰੀ ਗੱਲ ਸੁਣ, ਹੁਣ ਤੂੰ ਆਈ ਬਾਹਰੋਂ, ਜਦੋਂ ਇਹਦਾ ਧੀਆਂ ਪੇਕੇ ਲੜ ਕੇ ਆਈਆਂ ਹੋਣ ਨਾ ਤੇ ਬਾਹਰ ਨਹੀਂ ਨਿਕਲਦੀਆਂ। ਚੰਗਾ, ਸੁਸਰੀ ਵਾਂਗੂ ਰਮਾਨ ਨਾ ਪੈ ਜਾ ਟੁੰਨ ਹੋ ਕੇ।
ਉਹ ਤੇ ਚਲੋ ਮੈਂ ਅੰਦਰ ਹੀ ਬੈਠੀ ਰਵਾਂਗੀ, ਪਰ ਉਹ ਬੜਾ ਪੁੱਛਦੀ ਵੀ ਬਾਰ-ਬਾਰ।
ਆਪਾਂ ਹਰ ਕਿਸੇ ਨੂੰ ਜਵਾਬ ਤੇ ਦੇ ਨਹੀਂ ਸਕਦੇ।
ਮੈਂ ਕਿਹਾ ਮੈਂ ਵੈਸੇ ਹੀ ਆਈ ਹਾਂ, ਕੋਈ ਲੜਾਈ ਝਗੜਾ ਨਹੀਂ ਚੱਲਦਾ ਪਿਆ, ਮੈਂ ਵੈਸੇ ਹੀ ਆਈ ਹੋਈ ਹਾਂ।
ਚੱਲ ਚੁੱਪ ਕਰ ਤੂੰ।
ਵੈਸੇ ਮੇਰਾ ਜੀ ਕਰਦਾ ਪਿਆ ਸੀ ਮੰਮੀ ਨੂੰ ਮਿਲਣ ਦਾ।
ਅੱਛਾ ਇੰਜ ਕਰ, ਜਾ ਉੱਥੇ ਕੋਲਡ ਡਰਿੰਕ ਪਈ ਹੋਣੀ ਹੈ, ਲੈ ਕੇ ਆ। ਬਿਮਾਰੀ 'ਚ ਜਾਨ ਹੀ ਐਡੀ, ਇਹਨੇ ਧੋਣ ਤੇ ਐ ਹੱਥ ਵੱਜਾ ਉਹਦਾ।
ਹੋਰ ਕੀ, ਮੇਰੇ ਵੇ ਵਾਲ ਵੂਲ ਐ ਖੋਏ ਸਾ, ਪਤਾ ਨਹੀਂ ਕੀ ਖਾਂਦੀ ਐ, ਇੰਨੀ ਤਾਕਤ।
ਜਾ ਲੈ ਕੇ ਆ ਨਿੰਬੂ ਨਾ।
ਹਾਂ, ਲਿਆਂਦੀ ਮੈਂ ਤੁਹਾਡੇ ਵਾਸਤੇ ਲਿਮਕਾ।
ਹਾਂ, ਨਿੰਬੂ ਪਾ ਲਿਆ ਵੀ, ਘਬਰਾਹਟ ਬੜੀ ਹੋਣ ਡਈ ਮੈਨੂੰ।
ਠੀਕ ਹੈ, ਚਲੋ ਤੁਸੀਂ ਧਿਆਨ ਰੱਖੋ ਆਪਣਾ।
ਲੈ ਲੈ ਜਾ। ਹਾਏ ਰੱਬਾ, ਹਾਏ ਬੜੀ ਘਬਰਾਹਟ ਹੋਣ ਡਈ ਆ।
ਵਾਹਵਾ ਦਰਦ ਹੁੰਦੀ ਵੀ ਐ।
ਵਾਵਾ ਦਰਦ। ਮੈਨੂੰ ਤਾਂ ਉਹਨੇ ਧੱਕਾ ਮਾਰ ਕੇ ਤੈਨੂੰ ਰਸੋਈ 'ਚ ਛਡਾਣ ਗਈ, ਉਹਨੇ ਕੰਧ 'ਚ ਮਾਰਿਆ ਮੇਰਾ।
ਤੇ ਤੁਹਾਨੂੰ ਕੀ ਲੋੜ ਸੀ ਮੰਮੀ ਮੈਨੂੰ ਛਡਾਉਣ ਦੀ?
ਨਹੀਂ ਨਹੀਂ, ਮੈਂ ਛਡਾਣਾ ਗਈ ਸੀ, ਮੈਂ ਤਾਂ ਵਿੱਚੋਂ ਵੈਰ ਕੱਢਿਆ।
ਹਾਂ।
ਜਦੋਂ ਤੂੰ ਮਾਰਦੀ ਨਾ ਲੱਗਦੇ ਹੱਥ, ਮੈਂ ਵੀ ਗੁੱਤ ਗੱਤ ਪੁੱਟ ਲੈਂਦੀ ਸੀ, ਵਾਲ ਪੁੱਟ ਲੈਂਦੀ ਸੀ ਬੋਦੀ ਜੀ ਉਹਦੇ। ਲਾਈਆਂ ਦੋ ਕੁ ਧਰੀਆਂ।
ਕਾਬੂ ਨਹੀਂ ਆਈ ਮੇਰੇ ਪਰ, ਮੈਂ ਬੜੀ ਕੋਸ਼ਿਸ਼ ਕੀਤੀ ਉਹਨੂੰ ਕਾਬੂ ਕਰਨ ਦੀ।
ਆਏ ਮੇਰਾ ਸਿਰ ਸੁੱਕੜ ਜੀ ਨੇ ਕੰਧ 'ਚ ਮਾਰਿਆ।
ਹਾਏ ਹਾਏ,
ਹਾਏ ਸਿਰ, ਆਏ ਆਏ।
ਤੇ ਐਵੇਂ ਵਿੱਚ ਆ ਕੇ ਆਪਣੇ ਵਾਸਤੇ ਸੂਈ ਪਾ ਲਈ ਹੈ। ਹਾਂ, ਕੋਈ ਦਵਾਈ ਦਵਾਈ ਦੇ ਦਾਂ ਨਹੀਂ ਤੇ?
ਨਹੀਂ ਨਹੀਂ, ਦਵਾਈ ਨਾਲ ਨਹੀਂ ਹੋਣਾ।
ਹੈਂ?
ਆ ਵੀ ਮੋਢਾ ਘੁੱਟ, ਬੜੀ ਜਾਨ ਹੀ ਨਹੀਂ, ਕੱਲੀ ਨੇ ਸਾਰੇ ਟੱਬਰ ਨੂੰ ਅੱਗੇ ਲਾਣ ਕੇ ਭਜਾਣ ਡਈ ਉਹ ਕੱਲੀ।
ਹੋਰ ਕੀ।
ਆਏ ਆਏ।
ਦੱਸੋ ਮੰਮੀ ਫਿਰ, ਮੇਰਾ ਤੇ ਨਹੀਂ ਇੱਥੇ ਗੁਜ਼ਾਰਾ ਹੁੰਦਾ। ਹੁਣ ਤੇ ਹੱਥਬਾਜੀ ਵੀ ਹੋਣ ਲੱਗ ਪਈ ਹੈ, ਤੁਹਾਨੂੰ ਪਤਾ ਹੀ ਹੈ।
ਆਹੋ।
ਤੇ ਮੇਰਾ ਨਹੀਂ ਇੱਥੇ ਗੁਜ਼ਾਰਾ ਹੁੰਦਾ, ਜਾਂ ਤੇ ਮੈਨੂੰ ਹਿੱਸਾ ਦਿਓ। ਨਾਲੇ ਮੈਨੂੰ ਨਾ ਇੱਕ ਹੋਰ ਗੱਲ, ਮੈਨੂੰ ਬੱਚਿਆਂ ਦੀ ਯਾਦ ਬੜੀ ਆਉਂਦੀ ਪਈ ਹੈ।
ਨਹੀਂ, ਬੱਚਿਆਂ ਦੀ ਗੱਲ ਠੀਕ ਆ, ਤੈਨੂੰ ਹਿੱਸਾ ਕਾਹਦਾ ਦਵਾਂ ਮੈਂ?
ਤੇ ਦਿਓ, ਮੇਰੇ ਬੱਚੇ ਉੱਥੇ ਰੁਲਦੇ ਪਏ ਆ, ਤੁਹਾਨੂੰ ਨਹੀਂ ਪਤਾ ਉਹ ਕਿਵੇਂ ਗੁਜ਼ਾਰਾ ਕਰਦੇ ਪਏ ਆ।
ਤੇ ਬੱਚੇ ਆਪਾਂ ਠੇਕਾ ਲਿਆ ਉਹਦੇ ਬੱਚੇ ਇੱਥੇ ਰੱਖਣ ਦਾ? ਆਪੀ ਉਹ ਸਾਂਭੇਗੇ ਸੋਨੂੰ ਬੱਚਿਆਂ ਨੂੰ।
ਕਿਉਂ, ਮੇਰੇ ਕੁਛ ਨਹੀਂ ਲੱਗਦੇ ਉਹ?
ਤੇਰਾ ਦਿਮਾਗ ਖਰਾਬ ਹੋਇਆ ਗਾ? ਬੱਚੇ ਸਾਂਭੂਗਾ ਨਾ ਚਾਰ ਦਿਨ ਤੇ ਉਹਨੂੰ ਪਤਾ ਲੱਗੂਗਾ ਬੱਚੇ ਕਿਸ ਤਰ੍ਹਾਂ ਸਾਂਭੀਦੇ, ਤੇ ਆਪ ਹੀ ਉਹਦੇ ਦਿਮਾਗ ਚੋਂ ਨਿਕਲ ਜੂਗਾ ਹਿੱਸੇ ਦਾ ਖਿਆਲ, ਜਦੋਂ ਚਾਰ ਦਿਨ ਨੂੰ ਮੰਨੇ ਲਾਣੇ ਪਏ ਤਾਂ।
ਹੋ ਗਏ ਆ ਬਥੇਰੇ ਦਿਨ, ਤਾਂ ਵੀ ਉਹਨੂੰ ਮੱਤ ਤੇ ਆਈ ਨਹੀਂ। ਸਾਂਭਦਾ ਪਿਆ ਨਾ ਜਿਵੇਂ ਮਰਜ਼ੀ, ਕੀ ਪਤਾ ਰੋਟੀ ਵੀ ਟਾਈਮ ਸਿਰ ਦਿੰਦਾ ਕਿ ਨਹੀਂ ਦਿੰਦਾ ਪਿਆ ਉਹਨਾਂ ਨੂੰ।
ਨਹੀਂ, ਤੂੰ ਮਾਂ ਦੀ ਬਣਨਾ ਈ ਕਿ ਉਹਦੇ ਸੋਨੂ ਦੀ ਬਣਨਾ ਈ?
ਤੁਸੀਂ ਆਪਣੀ ਕੁੜੀ ਦੀ ਬਣਦੇ ਹੋ ਕਿ ਨਹੀਂ ਬਣਦੇ? ਤੇ ਮੈਂ ਵੀ ਆਪਣੇ ਬੱਚਿਆਂ ਦੀ ਨਾ ਬਣਾਂ?
ਮੇਰੀ ਗੱਲ ਸੁਣ, ਹਿੱਸਾ ਤਾਂ ਨਹੀਂ ਮੈਂ ਦੇਣਾ।
ਫਿਰ ਨਾ ਇੱਕ ਹੋਰ ਕੰਮ ਕਰੋ, ਜਾਂ ਤੇ ਮੇਰੇ ਬੱਚਿਆਂ ਨੂੰ ਇੱਥੇ ਹੀ ਲੈ ਆਵੋ, ਉਹ ਵੀ ਇੱਥੇ ਹੀ ਰਹਿਣਗੇ ਮੇਰੇ ਨਾਲ ਹੀ, ਮੈਂ ਨਹੀਂ ਰਹਿ ਸਕਦੀ ਉਹਨਾਂ ਤੋਂ ਬਿਨਾਂ।
ਬੜੀ ਚਲਾਕ ਹੀ ਆ ਨੀ ਤੂੰ, ਆਖੇ ਬੱਚੇ ਵੀ ਇੱਥੇ ਲੈ ਆਵੋ ਮੇਰੇ। ਕਿਉਂ, ਬੱਚੇ ਕਾਹਦੇ ਵਾਸਤੇ ਲੈ ਕੇ ਆਈਏ?
ਕਿਉਂ?
ਮੰਮੀ ਜੀ।
ਅੱਛਾ, ਆ ਗਈ।
ਸਹੀ ਤੇ ਕਹਿਣ ਡਈ ਗੁਰਪ੍ਰੀਤ, ਮਾਂ ਕਿੱਥੇ ਰਹਿੰਦੀ ਬੱਚਿਆਂ ਬਿਨਾਂ? ਜਾਂ ਬੱਚੇ ਇੱਥੇ ਲੈ ਆਓ ਤੇ ਜਾਂ ਇਹਨਾਂ ਨੂੰ ਵੀ ਭੇਜੋ ਫਿਰ ਹਿੱਸਾ ਦੇ ਕੇ। ਸਹੀ ਤੇ ਕਹਿਣ ਡਈ ਆ, ਦੇ ਦਿਓ ਹਿੱਸਾ, ਬਣਦਾ ਤੇ ਹੈ ਵਾ ਕੁੜੀ ਦਾ ਹਿੱਸਾ ਘਰ ਚੋਂ।
ਤੇਰੀ ਕਿਸੇ ਨੇ ਸਲਾਹ ਪੁੱਛੀ ਕਿ ਸਲਾਹ ਦੇਈ?
ਮੰਮੀ, ਮੈਂ ਵੀ ਇਸ ਘਰ ਦੀ ਮਾਲਕ ਆ ਹੁਣ, ਸਲਾਹ ਦੇਣਾ ਮੇਰਾ ਫਰਜ਼ ਆ।
ਵਾਹ ਮਾਲਕਣ, ਹੈਂ?
ਮੰਮੀ ਦੇ ਬੈਠੇ ਤੁਸੀਂ ਕਿਵੇਂ ਮਾਲਕਣ ਹੋ ਗਏ?
ਮੰਮੀ ਨੇ ਤੇ ਹੁਣ ਬੈਠੇ ਹੀ ਰਹਿਣਾ, ਮੰਮੀ ਨੇ ਕਿੱਥੇ ਜਾਣਾ ਤੇ ਅਸੀਂ ਕਿੱਥੇ ਚੱਲ ਜਾਈਏ? ਸਾਡਾ ਵੀ ਇਹ ਘਰ ਆ।
ਹਾਂ।
ਜਿੱਦਾਂ ਮੰਮੀ ਵੀ ਤੇ ਵਿਆਹ ਕੇ ਇੱਥੇ ਹੀ ਆਈ ਸੀ, ਏਦਾਂ ਹੀ ਸਾਨੂੰ ਵਿਆਹ ਕੇ ਲਿਆਏ ਆ।
ਅੱਛਾ, ਹੁਣੇ ਤੁਸੀਂ ਮਾਲਕਣ ਬਣ ਗਏ ਹੋ।
ਤੇਰਾ ਘਰ ਕਿਹੜਾ ਵਾ?
ਚਾਰ ਦਿਨ ਆਏ ਨੂੰ ਨਹੀਂ ਹੋਏ।
ਤੇਰਾ ਘਰ ਕਿਹੜਾ ਜਿੱਦਾਂ?
ਆਹ ਵਾਲਾ।
ਆਹ ਮੇਰਾ ਘਰ ਹੈ।
ਆਹ ਵਾ?
ਹਾਂਜੀ।
ਆਹੋ।
ਤੇ ਉੱਥੇ ਜਾਣ ਬਾਰੇ ਕਿਉਂ ਸੋਚਣ ਡਈ ਫਿਰ? ਆਖਣ ਡਈ ਆ ਨਾ ਮੇਰੇ ਬੱਚੇ ਉੱਥੇ ਆ ਤੇ ਮੈਂ ਉੱਥੇ ਜਾਣਾ ਵਾ। ਤੇਰਾ ਘਰ ਉਹ ਆ, ਤੇਰਾ ਘਰ ਆਹ ਨਹੀਂ ਆ। ਸਮਝ ਲੱਗੀ ਤੈਨੂੰ?
ਕਿਉਂ, ਧੀਆਂ ਵਿਆਹ ਦੇਣ ਤੇ ਪੇਕੇ ਕੋਈ ਨਹੀਂ ਹੁੰਦਾ ਕੋਈ ਘਰ ਉਹਨਾਂ ਦਾ? ਕੁਛ ਨਹੀਂ ਲੱਗਦਾ ਉਹਨਾਂ ਨੂੰ?
ਭਾਜੀ ਨੂੰ ਸੱਦੋ, ਸੋਨੂ ਭਾਜੀ ਨੂੰ ਸੱਦੋ ਤੇ ਇਹਨੂੰ ਹਿੱਸਾ ਦਿਓ। ਮੰਮੀ, ਪਤਾ ਕੀ ਗੱਲ ਆ, ਉਹ ਬੱਚੇ ਲਿਆਉਣ ਬਾਰੇ ਸੋਚਣ ਡਈ ਆ। ਬੱਚੇ ਇੱਥੇ ਕਿੱਥੇ ਰੱਖਣੇ ਆ? ਰੋਟੀਆਂ ਤੇ ਇਹਦੀਆਂ ਨਹੀਂ ਮਾਣ ਹੈਗੀਆਂ, ਤਿੰਨ ਤਿੰਨ ਟਾਈਮ ਛੇ ਛੇ ਰੋਟੀਆਂ ਪਾੜਦੀ ਐ।
ਆ ਵੇਖ ਲਾ, ਆ ਵੇਖ ਲਾ, ਤੈਨੂੰ ਮੈਂ ਕਹਿੰਦੀ ਨਾ ਇਹਦੇ ਹੱਥ ਦੀ ਰੋਟੀ ਨਾ ਖਾਇਆ ਕਰ।
ਚਾਹ ਤੇ ਚਾਹ ਚਾਰ ਪੰਜ ਵਾਰੀ। ਇੱਥੇ ਮੰਮੀ ਕੋਈ ਮੁਫਤ ਦਾ ਸੌਦਾ ਨਹੀਂ ਆਉਂਦਾ।
ਨਹੀਂ, ਤੇਰੀ ਤੇਰੀ ਮਾਂ ਰਾਸ਼ਨ ਪਾ ਕੇ ਜਾਂਦੀ ਆ?
ਸੌਦਾ ਅਸੀਂ ਸੁੱਟਦੇ ਆ। ਤੇ ਮੇਰੀ ਮਾਂ ਦਾ ਹੀ ਖਾਣ ਡੇ ਤੇ ਹੋਰ ਕਿਹਦਾ ਖਾਣ ਡੇ ਜੇ?
ਵਾਹ ਨੀ ਸਰਦਾਰਨੀਏ, ਵਾਹ ਨੀ ਵਾਹ।
ਮੇਰੀ ਮਾਂ ਦਾ ਹੀ ਖਾਣ ਡੇ ਜੇ। ਆਨੇ ਬਹਾਨੇ ਮੇਰੀ ਮਾਂ ਦਾ ਹੀ ਆ ਇੱਥੇ ਸਭ ਕੁਝ।
ਹਾਂ, ਤੇਰੀ ਮਾਂ ਦਾ ਇੱਥੇ ਆ ਸਾਰਾ
ਤੇ ਤੁਹਾਨੂੰ ਤਾਂ ਹੁਣ ਝੱਲਣਾ ਹੀ ਆ, ਨਾਲ ਝੱਲਣਾ ਤੁਹਾਡੇ ਪੁੱਤਾਂ ਨੂੰ। ਤੇ ਇਹਨੂੰ ਇੱਥੋਂ ਤੋਰੋ, ਇਹਦੇ ਨਿਆਣੇ ਇੱਥੇ ਆ ਗਏ ਨਾ ਤਾਂ ਮੈਂ ਚੁੱਕ ਕੇ ਤਿੰਨੇ ਚਾਰੇ ਜਣੇ ਬਾਹਰ ਮਾਰਨੇ ਆ।
ਅੱਛਾ, ਮਾਰ ਕੇ ਤੇ ਵਿਖਾਈਂ।
ਨੀ ਤੇਰੀ ਨੀ ਚੁੱਪ ਕਰ, ਤੇਰੀ ਮਾਂ ਨੇ ਤੈਨੂੰ ਖਾ ਕੇ ਜੰਮਿਆ ਕੀ ਆ?
ਹੱਥ ਲਾਏ ਨੇ ਮੇਰੇ ਬੱਚਿਆਂ ਨੂੰ
ਤੋਤੇ ਖਾਧੇ ਕਿ ਕਾਂ ਖਾਧੇ? ਚੈਂ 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 ਕਰ ਛੱਡਦੀ।
ਤੁਸੀਂ ਆਪਣਾ ਵਕਤ ਯਾਦ ਕਰ ਲਓ, ਤੁਸੀਂ ਕੀ ਖਾਧਾ ਸੀ ਇਹਨੂੰ ਜੰਮਣ ਲੱਗਿਆਂ ਤੇ ਆਪਣੇ ਪੁੱਤ।
ਵੇਖ।
ਅੱਛਾ।
ਕਿੱਡੀ ਜ਼ਬਾਨ ਈ ਆ, ਮਾੜੀ ਜਿਹੀ ਕੱਢ ਖਿੱਚ ਕੇ ਥੱਲੇ ਲੈ ਆਣੀ ਤੇਰੀ ਮੈਂ ਜ਼ਬਾਨ।
ਜ਼ਿਆਦਾ ਹੀ ਵੱਡੀ ਹੋਈ ਜਾਂਦੀ ਪਈ ਜ਼ਬਾਨ। ਮੇਰੇ ਬੱਚੇ ਆਣਗੇ ਇੱਥੇ, ਜਿੰਨੀ ਦੇਰ ਮੈਂ ਇੱਥੇ ਹੈਗੀ ਮੇਰੇ ਬੱਚੇ ਆਣਗੇ।
ਨੀ ਜਾ ਕੰਮ ਕਰ ਜਾ ਕੇ, ਆਪਣੇ ਨਿਆਣੇ ਨੂੰ ਨਾ ਇੱਥੇ ਲੈ ਕੇ ਆਈਂ।
ਕਿਉਂ ਨਹੀਂ ਲੈ ਕੇ ਅੱਛਾ, ਹੱਥ ਤੇ ਲਾ ਕੇ ਵਿਖਾਈਂ ਮੇਰੇ ਨਿਆਣਿਆਂ ਨੂੰ।
ਬਾਹਰ ਮਾਰਨੇ ਤੇਰੇ ਸਮੇਤ। ਹੱਥ ਲਾ।
ਨੀ ਹੌਲੀ ਨਹੀਂ ਹੋਈ।
ਹਾਂ, ਰੋਟੀ ਵੀ ਖਾਣਗੇ ਇੱਥੇ, ਰੋਟੀ
ਨਹੀਂ, ਤੈਨੂੰ ਆਪ ਆਣ ਕੇ ਇੱਥੇ ਮਹੀਨਾ ਹੋ ਗਿਆ ਇਹਨੂੰ ਪਸਰੀ ਨੂੰ, ਤੇ ਹੁਣ ਨਿਆਣੇ ਇੱਥੇ ਲਿਆਉਣ ਨੂੰ ਫਿਰਨ ਡਈ। ਇੱਥੇ ਅਨਾਥ ਆਸ਼ਰਮ ਹੈ ਜਿੱਥੇ ਲਈ ਆਏਂਗੀ?
ਘੱਟ ਬੋਲਿਆ ਕਰ, ਮੈਂ ਤੈਨੂੰ ਕਹਿ ਤਾ ਈ।
ਹਾਂ, ਘੱਟ ਬੋਲਿਆ ਕਰ।
ਆਹੋ, ਅਨਾਥ ਆਸ਼ਰਮ ਹੈ ਕਿਉਂ?
ਇਹ ਵੈਸੇ ਤੇਰੇ ਕੋਈ ਸਿੱਧੀ ਹੋਣ ਵਾਲੀ ਆ।
ਨਹੀਂ, ਕੰਮ ਸਾਨੂੰ ਕਰਨਾ ਪੈਂਦਾ ਵਾ।
ਅਨਾਥ ਆਸ਼ਰਮ ਹੈ, ਕੀ ਮਤਲਬ ਹੈ?
ਬਹਿ ਕੇ
ਤੇ ਕਰ
ਆਹ ਬੈਠੇ ਕਿਉਂ?
ਇੱਥੇ ਸੋਫੇ ਤੇ ਦੋਵੇਂ ਜਣੀਆਂ ਡਹਿ ਪੈਂਦੀਆਂ ਜੇ ਚਰਨ।
ਬਹਿਣਾ ਹੀ।
ਹੁਣ ਕਰਦੀ ਮੈਂ ਕੰਮ, ਆਪਣੇ ਜੋਗਾ ਕਰਦੀ, ਤੇਰਾ ਕੰਮ ਕਿਉਂ ਕਰਾਂ ਮੈਂ?
ਆਪਣੇ ਘਰ ਜਾ ਕੇ ਕਰ, ਇੱਥੇ ਨਹੀਂ ਲੋੜ ਤੇਰੇ ਕੰਮਾਂ ਦਾ।
ਹਾਂ, ਤੇਰਾ ਕੰਮ ਨਹੀਂ ਮੈਂ ਕਰਨੀ, ਤੂੰ ਆਪਣਾ ਕੰਮ ਕਰ, ਮੈਂ ਆਪਣਾ ਕਰੂੰਗੀ। ਮੇਰੇ ਬੱਚਿਆਂ ਦੀ ਰੋਟੀ ਬਣਾਉਣ ਦੀ ਤੈਨੂੰ ਕੋਈ ਲੋੜ ਨਹੀਂ ਹੈਗੀ, ਮੈਂ ਆਪੇ ਬਣਾ ਲਾਂਗੀ, ਟੈਨਸ਼ਨ ਨਾ ਲੈ।
ਬੱਚੇ ਇੱਥੇ ਆਉਣੇ ਨਹੀਂ
ਤੇ ਬੱਚੇ ਆਣਗੇ ਤੇ ਰੋਟੀ
ਆਹੋ,
ਚਾਹੀਦੇ।
ਬਣਾਏਂਗੀ।
ਉਹੀ ਕਿਹਾ, ਬੱਚੇ ਨਾ ਇੱਥੇ ਲੈ ਆਵੀਂ ਕਿਤੇ ਭੁੱਲ ਕੇ ਵੀ, ਤੈਨੂੰ ਮੈਂ ਦੱਸਾਂ।
ਹੁਣ ਮੈਂ ਇਹਦੇ ਕੋਲ ਡਰਾਂ ਨਾ? ਹਾਂ, ਤੇਰੇ ਕੋਲ ਡਰ ਕੇ ਮੈਂ ਬੱਚੇ ਨਾ ਲਿਆਵਾਂਗੀ। ਸੋਚਣਾ ਤਾਂ ਤੁਹਾਨੂੰ ਪੈਣਾ ਹੀ ਹੈ ਨਾ ਫਿਰ। ਉਹ ਵੇਖੋ ਕਿ ਅਨਾਥ ਆਸ਼ਰਮ ਕਿਵੇਂ ਕਿੰਜ ਬੋਲ ਕੇ ਜਾਂਦੀ ਹੈ।
ਕੀ ਸੋਚਾਂ?
ਹੁਣ ਦੇ ਦੋ ਆ ਹਿੱਸਾ ਤੁਸੀਂ ਮੈਨੂੰ, ਮੈਂ ਨਹੀਂ ਉਹਦੀਆਂ ਗੱਲਾਂ ਸੁਣ ਸਕਦੀ। ਮੈਂ ਆਪਣੇ ਬੱਚੇ ਕਿਵੇਂ ਮੈਨੂੰ ਧਮਕੀਆਂ ਲਾਉਂਦੀ, ਅਨਾਥ ਆਸ਼ਰਮ ਖੁੱਲਿਆ। ਜੇ ਮੇਰੇ ਬੱਚੇ ਆ ਜਾਣਗੇ, ਇਹਨੂੰ ਕਾਹਦੀ ਪੀੜ ਪਊਗੀ?
ਨਹੀਂ, ਚੁੱਪ ਕਰ ਤੂੰ, ਉਹਦੀ ਚਾਲ ਸਮਝਦੀ ਨਹੀਂ। ਉਹ ਜਾਣ ਕੇ ਨਾ ਤੀਲੀ ਲਾ ਕੇ ਜਾਂਦੀ ਊ, ਤੈਨੂੰ ਮੈਂ ਦੱਸਾਂ, ਉਹਦੀਆਂ ਗੱਲਾਂ 'ਚ ਨਾ। ਨਹੀਂ
ਚੁੱਭਵੀਆਂ ਗੱਲਾਂ ਕਰਕੇ ਜਾਂਦੀ ਮੰਮੀ, ਕਿੰਨੀਆਂ ਚੁੱਭਵੀਆਂ।
ਨੀ ਸ਼ਦੈਣੇ, ਤੂੰ ਵੀ ਤਾਂ ਚੁੱਭਵੀਆਂ ਕਰਦੀ ਆ। ਤੈਨੂੰ ਮੈਂ ਜੇ ਕਹਿਣ ਡਈ ਆ ਕਿ ਹਿੱਸਾ ਨਹੀਂ ਤੈਨੂੰ ਦੇਣਾ, ਕਾਹਦਾ ਹਿੱਸਾ ਦੇਵਾਂ? ਮੇਰੀ ਗੱਲ ਸੁਣ, ਤੇਰੇ ਪਿਓ ਨੇ ਤੇ ਇੱਥੇ ਬੜੀ ਜਾਇਦਾਦ ਬਣਾਈ ਸੀ ਨਾ, ਤੇਰੇ ਪਿਓ ਦੀ ਜਾਇਦਾਦ ਤੋਂ ਹਿੱਸਾ ਦੇਵਾਂ? ਉਂਤਰਾ ਭੁੱਖੀਆਂ ਮਾਰਦੇ ਸਾਨੂੰ ਛੱਡ ਗਿਆ। ਬੱਚੇ ਮੈਂ ਕਿਤਨਾ ਪਾਲੇ, ਮੈਨੂੰ ਪੁੱਛ ਕੇ ਵੇਖ।
ਫਿਰ ਤੁਹਾਡੇ ਕੋਲ ਤੇ ਹੈਗਾ ਨਾ, ਤੁਹਾਡੇ ਹੱਥ ਪੱਲੇ ਸਭ ਕੁਝ ਹੈਗਾ, ਤੇ ਤੁਸੀਂ ਮੇਰਾ ਕੁਝ ਸੋਚ ਨਹੀਂ ਸਕਦੇ?
ਕੀ ਹੈਗਾ? ਕੀ ਹੈਗਾ ਏ ਮੇਰੇ ਕੋ?
ਕੀ ਨਹੀਂ ਹੈਗਾ ਤੁਹਾਡੇ ਕੋਲ?
ਕੀ ਕੀ ਇੰਨਾ ਦੋਵਾਂ ਦਾ ਦਿੱਤਾ ਹੋਇਆ ਮੇਰੇ ਕੋ ਹੈਗਾ ਏ, ਆਪਣਾ ਕੀ ਆ?
ਫਿਰ ਤਾਂ ਹੀ ਤੇ ਸੋਨੂੰ ਵੀ ਵਿਟ ਰਿਹਾ ਹੈ, ਉਹਨੂੰ ਹੁਣ ਦੇਣਾ ਹੀ ਪੈਣਾ ਤੁਹਾਨੂੰ ਹਿੱਸਾ, ਜਿਵੇਂ ਮਰਜ਼ੀ ਦਿਓ, ਮੈਨੂੰ ਨਹੀਂ ਪਤਾ।
ਮੇਰੀ ਗੱਲ ਸੁਣ, ਜੇ ਤਾਂ ਹੁੰਦੀ ਨਾ ਸਾਰੀ ਜਾਇਦਾਦ ਤੇਰੇ ਪਿਓ ਦੀ ਤੇ ਮੈਂ ਤੈਨੂੰ ਦੇ ਦਿੰਦੀ। ਤੇਰੇ ਪਿਓ ਦਾ ਤੇ ਪਤਾ ਹੀ ਨਹੀਂ ਲੱਗਾ, ਤਿੰਨ ਜੰਮ ਕੇ ਸੁੱਟ ਗਿਆ ਇੱਥੇ ਮੇਰੇ ਭਾ ਦੇ। ਇੱਕ ਵਾਰੀ ਪੁੱਛਿਆ ਵੀ ਨਹੀਂ ਪਿੱਛੇ ਆ ਕੇ ਉਹਨੇ ਕਿ ਕਿਸ ਤਰ੍ਹਾਂ ਮਰਨ ਡੇ ਜੇ, ਕਿਸ ਤਰ੍ਹਾਂ ਜੀਣ ਡਏ ਜੇ, ਤੈਨੂੰ ਕਿਸ ਤਰ੍ਹਾਂ ਪਾਲਿਆ, ਤੇਰਾ ਵਿਆਹ ਕਿਸ ਤਰ੍ਹਾਂ ਕੀਤਾ। ਇਹ ਤਾਂ ਭਲਾ ਹੋਵੇ ਰਾਜੂ ਦਾ ਕਿ ਸਾਡੇ ਕੋਲ ਵਿਮਲ ਆ ਗਈ, ਉਹਦੀ ਜਾਇਦਾਦ ਹੜੱਪੀ। ਉਸ ਤੋਂ ਬਾਅਦ Shammi ਆ ਗਈ, ਉਹ ਹੜੱਪਣ ਡਏ ਆ। ਨਹੀਂ ਤਾਂ ਤੇਰਾ ਘਰ ਮੈਂ ਕਿਸੇ ਗਰੀਬ ਘਰ ਕਰਨਾ ਸੀ? ਕਦੇ ਵੀ ਨਹੀਂ ਸੀ ਕਰਨਾ। ਤੇ ਮੈਂ ਨਹੀਂ ਉਹ ਹੁਣ ਚਾਹੁੰਦੀ ਕਿ ਉਸ ਜਾਇਦਾਦ ਦੇ ਵਿੱਚੋਂ ਤੈਨੂੰ ਇੱਕ ਵੀ ਚੀਜ਼ ਦਿੱਤੀ ਜਾਵੇ।
ਉਹ ਜੇ ਫਿਰ ਮੇਰਾ ਕੀ ਸੋਚਿਆ?
ਤੇਰਾ ਆਪੇ ਸੋਨੂੰ ਸੋਚੂਗਾ ਜੋ ਸੋਚਣਾ, ਮੈਂ ਨਹੀਂ ਸੋਚਣਾ।
ਉਹਨੇ ਨਹੀਂ ਲੈ ਕੇ ਜਾਣਾ, ਫਿਰ ਮੈਂ ਬੈਠੀ ਇੱਥੇ ਹੀ ਫਿਰ। ਉਹਨੇ ਲੈ ਕੇ ਨਹੀਂ ਜਾਣਾ ਜਿੰਨੀ ਦੇਰ ਉਹ ਉਹਨੂੰ ਦੋਗੇ ਨਹੀਂ ਕੁਛ ਤੇ ਉਹਨੇ ਕਿੱਥੋਂ ਮੈਨੂੰ ਲੈ ਕੇ ਜਾਣਾ?
ਤੇ ਬੈਠੀ ਰਹਿ, ਬੈਠੀ ਰਹਿ, ਰੋਈ ਜਾ। ਨਾ ਮੈਂ ਬੱਚੇ।
ਨਾ ਤੁਸੀਂ ਸੁਣੋਗੇ ਨਾ ਉਹ ਸੁਣੇਗਾ, ਤੇ ਮੈਂ ਕਿੱਥੇ ਜਾਵਾਂ? ਮੈਂ ਕਿੱਥੇ ਜਾਵਾਂ? ਮੈਨੂੰ ਮੇਰੇ ਬੱਚੇ ਦੀ ਬਹੁਤ ਯਾਦ ਆਉਂਦੀ ਵੀ, ਮੈਨੂੰ ਨਹੀਂ ਪਤਾ।
ਹੋ ਗਈ ਤਿਆਰ Shammi? ਚਾਹ ਪੀ ਲਈ?
ਹਾਂਜੀ ਦੀਦੀ, ਪੀ ਲਈ ਆ। ਮੈਂ ਸੋਚਣ ਡਈ ਸੀ ਕਿ ਮੈਂ ਮੰਮੀ ਵੱਲੋਂ ਫਿਰ ਹੋ ਹੀ ਆਵਾਂ।
ਹਾਂ, ਕੋਈ ਨਹੀਂ ਹੋਇਆ।
ਉਦਣ ਦਾ ਜੋ ਵੀ ਤਾਈ ਜੀ ਹੁਣਾਂ ਦਾ ਮੈਨੂੰ ਪਤਾ ਲੱਗਾ, ਮੈਂ ਮੰਮੀ ਨੂੰ ਦੱਸ ਆਵਾਂ, ਕਿਉਂਕਿ ਉਹਨਾਂ ਵਿਚਾਰਿਆਂ ਨੂੰ ਤਾਂ ਕੁਝ ਪਤਾ ਹੀ ਨਹੀਂ ਆ। ਫੋਨ ਉਹਨਾਂ ਦਾ ਆਇਆ ਸੀ, ਪਰ ਮੇਰੀ ਗੱਲ ਜ਼ਿਆਦਾ ਨਹੀਂ ਹੋ ਪਾਈ। ਮੈਂ ਕਿਹਾ ਫੋਨ ਤੇ ਕੀ ਕਹਿਣਾ ਵਾ।
ਫੋਨ ਤੇ ਗੱਲ ਹੁੰਦੀਆਂ ਵੀ ਨਹੀਂ ਇਦਾਂ ਦੀਆਂ।
ਹਾਂ,
ਕੋਈ ਨਹੀਂ, ਤੂੰ ਜਾ ਕੇ ਨਾ ਆਰਾਮ ਨਾਲ ਉਹਨਾਂ ਨਾਲ ਗੱਲ ਕਰ।
ਨਹੀਂ ਬਾਬਾ, ਹੁਣ ਵੇਖ ਆਪਣੀ ਵਾਰੀ, ਵੇਖ ਇਹਨਾਂ ਦਾ ਕੀ ਬਣਦਾ ਈ। ਉਹ ਆਖਣ ਡਈ ਆ ਵੀ ਜਾਂ ਮੈਂ ਇੱਥੇ ਬੱਚੇ ਲਿਆਉਣੇ ਆ ਤੇ ਜਾਂ ਮੈਨੂੰ ਇੱਥੋਂ ਹਿੱਸਾ ਦੇ ਕੇ ਤੋਰੋ, ਗੁਰਪ੍ਰੀਤ ਆਖਣ ਡਈ ਸੀ। ਤੇ ਮੈਂ ਫਿਰ ਵਾਹਵਾ ਖਰੀਆਂ ਖਰੀਆਂ ਸੁਣਾਈਆਂ। ਮੈਂ ਕਿਹਾ ਖਬਰਦਾਰ ਇੱਥੇ ਬੱਚੇ ਆਏ ਤੇ ਇੱਥੇ ਅਨਾਥ ਆਸ਼ਰਮ ਨਹੀਂ ਖੋਲਿਆ ਆਪਾਂ ਕੋਈ।
ਪਹਿਲੇ ਆਪ ਆ ਗਈ ਆ ਤੇ ਹੁਣ ਬੱਚੇ ਲੈ ਕੇ ਆ ਜੇ।
ਹੁਣ ਬੱਚੇ ਆ ਜਾਣਗੇ। ਤੇ ਮੈਂ ਕਿਹਾ ਤੂੰ ਦਫਾ ਹੋ ਇੱਥੋਂ, ਭੈਣਾ ਬੱਚੇ ਵੀ ਇੱਥੇ ਆ ਗਏ, ਇਹਦਾ ਕੀ ਪਤਾ ਇੱਥੋਂ ਜਾਵੇ ਨਾ ਜਾਵੇ। ਨਾਲੇ ਦੇਣ ਹਿੱਸਾ ਧੀ ਨੂੰ, ਪਤਾ ਲੱਗੇ।
ਕਿੱਡੇ ਬੱਚੇ ਆ, ਸਾਂਭੇ ਜਾਂਦੇ ਆ?
ਉਹ ਤੇ ਮੈਂ ਆਖਣ ਡਈ ਆ ਵੀ ਹਿੱਸੇ ਲੈਣੇ ਆਉਂਦੇ ਆ, ਜਦੋਂ ਹਿੱਸਾ ਇੱਧਰ ਦੇਣਾ ਪਿਆ ਨਾ, ਪਤਾ ਉਦੋਂ ਲੱਗਣਾ ਵਾ। ਤੇ ਸੋਨੂ ਭਾਜੀ ਦਾ ਕਿਤੇ ਕੱਲ ਫੋਨ ਆਇਆ ਵਾ ਕਿ ਮੈਂ ਇੱਕੋ ਵਾਰੀ ਹੁਣ ਵਾਰਨਿੰਗ ਦੇਣੀ ਆ ਤੁਹਾਨੂੰ ਆਣ ਕੇ ਘਰ, ਜਾਂ ਤੇ ਮੈਨੂੰ ਹਿੱਸਾ ਦੇ ਦਿਓ ਤੇ ਜਾਂ ਮੈਂ ਤਲਾਕ ਦੇਣ ਲੱਗਾ ਤੁਹਾਡੀ ਕੁੜੀ ਨੂੰ।
ਹੁਣ ਹੋਣਗੇ ਸੂਤਰ ਫਿਰ।
ਕਹਿੰਦੇ ਨਾ ਮੰਜੀਆਂ ਭੌਂ ਨੇੜੇ ਹੀ ਆ, ਜੇ ਕਿਸੇ ਨਾਲ ਕਰੋ ਨਾ ਤੇ ਆਪ ਨਾ ਉਹ ਪਰਮਾਤਮਾ ਕਰਦਾ ਸਭ ਕੁਝ।
ਉਹ ਦਿਨ ਦੂਰ ਨਹੀਂ ਹੁੰਦੇ ਫਿਰ।
ਹਾਂ।
ਜੋ ਆਪਾਂ ਕਿਸੇ ਨਾਲ ਕਰਾਂਗੇ ਤੇ ਉਹ ਆਪਣੇ ਅੱਗੇ ਹੀ
ਉਹ ਸਾਡੇ ਅੱਗੇ ਆਉਣਾ ਹੀ ਆਉਣਾ ਵਾ, ਕਿਸੇ ਰੂਪ ਚ ਆ ਜੇ, ਆਉਣਾ ਹੀ ਆਉਣਾ, ਵੇਖੀਂ।
ਚੱਲ ਹੁਣ ਤੂੰ ਜਾ ਫਿਰ ਟਾਈਮ ਨਾਲ, ਤੇ ਆ ਜਾਏਂਗੀ ਨਾ ਸ਼ਾਮੀਂ?
ਹਾਂ, ਮੈਂ ਆ ਜਾਣਾ ਝੱਟ, ਤੇ ਟੈਨਸ਼ਨ ਨਾ ਲਿਓ। ਕੌਣ ਆ? ਖੁੱਲ੍ਹਾ ਹੀ ਆ। ਸਾਹਿਲ ਤੂੰ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ, ਵਧੀਆ।
ਕੀ ਹੈ, ਤੁਸੀਂ ਖੁਸ਼ ਨਹੀਂ ਹੋਏ ਮੈਨੂੰ ਵੇਖ ਕੇ?
ਨਹੀਂ ਨਹੀਂ, ਖੁਸ਼ ਹੀ ਆ, ਆ ਜਾ।
ਉਹ ਦੀਦੀ, ਪੁਰਾਣੀਆਂ ਗੱਲਾਂ ਛੱਡੋ, ਨਾਲੇ ਭੈਣ ਭਰਾ ਤੇ ਲੜਦੇ ਰਹਿੰਦੇ ਆ। ਇਹ ਥੋੜੀ ਆ ਕਿ ਜੇ ਆਪਾਂ ਕੁਝ ਗੱਲ ਕਰ ਲਈ ਤਾਂ ਹੁਣ ਆਪਾਂ ਲੜ ਕੇ ਰਹਿਣਾ, ਅਸੀਂ ਤੇ ਇਕੱਠੇ ਰਹਿਣਾ ਵਾ। ਉਹ ਮੈਂ ਨਾ ਤਾਂ ਆਇਆ ਸੀ, ਮੈਨੂੰ ਚਾਚੀ ਜੀ ਨੇ ਭੇਜਿਆ ਸੀ ਤੁਹਾਨੂੰ ਲੈਣ।
ਆਹੋ, ਮੈਂ ਚੱਲੀ ਸੀ, ਤਿਆਰੀ ਸੀ ਮੇਰੀ। ਚੱਲ ਆ ਜਾ, ਚਾਹ ਪਾਣੀ ਪੀ ਲੈ। ਕਿਹਾ ਵੀ ਸੀ ਕਿ ਅੱਜ ਤੋਂ ਬਾਅਦ ਮੇਰੇ ਸਹੁਰੇ ਨਾ ਆਈਂ, ਫੇਰ ਆ ਗਿਆ ਵਾ। ਇਹਨਾਂ ਨੂੰ ਆਪਣਾ ਹੀ ਲਾਲਚ ਪਿਆ ਵਾ ਬਸ। ਕਿੱਡੀ ਹਮਦਰਦੀ ਆ ਮੇਰੇ ਨਾਲ ਤੇ ਮੇਰੇ ਸਹੁਰਿਆਂ ਨਾਲ। ਉਹ ਤੇ ਪਤਾ ਹੀ ਹੈ ਮੈਨੂੰ ਜੋ ਕੁਛ ਕਰਨ ਡੇ ਜੇ ਤੁਸੀਂ।
ਕੀ ਹੈ ਦੀਦੀ, ਹੱਲੇ ਵੀ ਗੁੱਸਾ ਜੇ?
ਨਹੀਂ ਨਹੀਂ, ਮੈਂ ਕਾਹਤੋਂ ਗੁੱਸੇ ਹੋਣਾ ਵਾ?
ਓਹੋ ਦੀਦੀ, ਛੱਡੋ ਹਾਂ ਜੋ ਗੱਲਾਂ ਹੋ ਗਈਆਂ। ਨਾਲੇ ਤੁਹਾਨੂੰ ਪਤਾ ਵਾ ਭੈਣ ਭਰਾਵਾਂ ਵਿੱਚ ਤੇ ਲੜਾਈ ਚੱਲਦੀ ਰਹਿੰਦੀ ਆ। ਇਹਦਾ ਮਤਲਬ ਇਹ ਥੋੜੀ ਆਪਾਂ ਇੱਕ ਦੂਜੇ ਨੂੰ ਬੁਲਾਉਣਾ ਛੱਡ ਦੇਣਾ ਵਾ। ਉਹ ਦਿਨ ਮੈਂ ਵੀ ਗੁੱਸੇ ਵਿੱਚ ਪਤਾ ਨਹੀਂ ਕੀ ਕੁਝ ਬੋਲ ਪਿਆ। ਤੁਸੀਂ ਮੈਨੂੰ ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰ ਦੇਣਾ।
ਉਹ ਗੱਲ ਨਹੀਂ ਹੁੰਦੀ। ਦੁੱਖ ਮੈਨੂੰ ਇਸ ਗੱਲ ਦਾ ਆਇਆ ਸੀ ਕਿ ਜੇ ਇੱਧਰ ਕੋਈ ਗੱਲ ਤਾਈ ਜੀ ਦੀ ਹੋਈ ਸੀ ਤੇ ਮੈਨੂੰ ਸਪਸ਼ਟ ਦੱਸ ਦਿੰਦੇ, ਝੂਠ ਬੋਲਣ ਦੀ ਕੀ ਲੋੜ ਸੀ?
ਉਹ ਚਲੋ ਛੱਡੋ ਦੀਦੀ ਸਾਰੀਆਂ ਪੁਰਾਣੀਆਂ ਗੱਲਾਂ। ਨਾਲੇ ਹੁਣ ਇੰਨੀ ਦੇਰ ਗੁੱਸਾ ਰੱਖਣ ਦਾ ਕੀ ਫਾਇਦਾ? ਆਪਣਿਆਂ ਵਿੱਚ ਤੁਹਾਨੂੰ ਪਤਾ ਵਾ 100 ਗੱਲਾਂ ਹੋ ਜਾਂਦੀਆਂ ਵਾ। ਹੁਣ ਇਹਦਾ ਮਤਲਬ ਇਹ ਥੋੜੀ ਆ ਕਿ ਰਿਸ਼ਤੇ ਟੁੱਟ ਜਾਂਦੇ ਆ। ਨਾਲੇ ਹੁਣ ਛੱਡੋ, ਹੁਣ ਮੈਂ ਆਇਆ ਨਾ ਤੁਹਾਨੂੰ ਲੈਣ, ਛੇਤੀ ਤੋਂ ਛੇਤੀ ਰੈਡੀ ਹੋ ਜਾਓ ਤੇ ਚਾਚੀ ਜੀ ਕਹਿੰਦੇ ਆਪਣੀ ਦੀਦੀ ਨੂੰ ਲੈ ਕੇ ਆਈਂ। ਹੋ ਜਾਓ ਤਿਆਰ ਜਲਦੀ ਫਿਰ।
ਚੱਲ ਠੀਕ ਹੈ।
ਟਾਈਮ ਨਾ ਲਾਇਓ ਬਹੁਤਾ।
ਮੈਂ ਰੈਡੀ ਆ ਤੇ ਨਾਲੇ ਮੈਂ ਚਾਹ ਲੈ ਆਵਾਂ ਤੇਰੇ ਲਈ।
ਲੈ ਸ਼ੰਮੀ, ਇਹ ਤੇਰੀ ਤਾਈ ਦਾ ਮੁੰਡਾ ਨਹੀਂ ਹੈਗਾ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਪੁੱਤ, ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਦੱਸੋ।
ਬਹਿ ਜਾ, ਬਹਿ ਜਾ ਮੇਰਾ ਪੁੱਤ।
ਮੰਮੀ ਜੀ, ਸਾਹਿਲ ਹੀ ਆ, ਜਿਹੜੇ ਤਾਈ ਜੀ ਉਦਣ ਆਏ ਸੀ ਨਾ ਮੇਰੇ ਤੋਂ ਮਗਰੋਂ, ਉਹਨਾਂ ਦਾ ਮੁੰਡਾ ਹੀ ਆ। ਮੈਂ ਕਿਹਾ ਚੇਤਾ ਕਰਾ ਦਾਂ ਤੁਹਾਨੂੰ।
ਮੈਨੂੰ ਪੁੱਤ ਚੇਤਾ ਹੈ, ਵਿਆਹ ਗਏ ਸੀ ਨਾ ਆਪਾਂ, ਉਦੋਂ ਵੇਖਿਆ ਸੀ ਇਹਨੂੰ। ਜਾ, ਜਾ ਕੇ ਕੋਈ ਠੰਡਾ ਠੁੰਡਾ ਲੈ ਕੇ ਆ।
ਹਾਂਜੀ। ਇਹਨਾਂ ਦੀ ਮੰਮੀ ਨਾਲ ਤਾਂ ਤੁਹਾਡੀ ਮੁਲਾਕਾਤ ਹੁੰਦੀ ਰਹਿੰਦੀ ਹੈ।
ਹੋਰ ਪੁੱਤ, ਮੰਮੀ ਨੂੰ ਵੀ ਨਾਲ ਲੈਣਾ ਸੀ।
ਉਹ ਮੰਮੀ ਨਾ ਘਰੇ ਕੰਮ ਕਰਨ ਦੇ ਸੀ ਤੇ ਮੈਨੂੰ ਚਾਚੀ ਦਾ ਫੋਨ ਆਇਆ ਸੀ, ਕਹਿੰਦੇ ਦੀਦੀ ਨੂੰ ਲੈ ਆ। ਮੈਂ ਦੀਦੀ ਨੂੰ ਲੈਣ ਆਇਆ ਸੀ।
ਮੇਰੀ ਗੱਲ ਸੁਣ, ਅੱਜ ਤਾਂ ਤੂੰ ਦੀਦੀ ਨੂੰ ਲੈਣਾ ਹੈ, ਅੱਗੋਂ ਪਿੱਛੋਂ ਵੀ ਆ ਜਾਇਆ ਕਰ। ਤੇਰੀ ਮਾਸੀ ਦਾ ਘਰ ਹੈ, ਜਦੋਂ ਮਰਜ਼ੀ ਆ, ਜਦੋਂ ਮਰਜ਼ੀ ਜਾ।
ਕੋਈ ਨਹੀਂ। ਕੋਈ ਨਹੀਂ, ਮੈਂ ਆਵਾਂਗਾ, ਫੇਰ ਆਵਾਂਗਾ।
ਹੋਰ ਕੰਮ ਕਾਰ ਸਾਂਭਦਾ ਇਹਨਾਂ ਦਾ?
ਹਾਂ, ਮੈਨੂੰ ਹੀ ਕਰਨਾ ਪੈਂਦਾ ਸਾਰਾ ਕੁਝ।
ਚੱਲ ਚੰਗਾ ਏ, ਕਰਨਾ ਹੀ ਚਾਹੀਦਾ। ਹਾਂ, ਤੈਨੂੰ ਪਤਾ ਹੈ, ਮੈਨੂੰ ਪਤਾ ਲੱਗਾ ਹੈ ਕਿ ਜਿਹੜੀ ਜ਼ਮੀਨ ਹੈ ਇਹਨਾਂ ਦੀ, ਉਹ ਏਅਰਪੋਰਟ 'ਚ ਆ ਗਈ ਹੈ।
ਹਾਂਜੀ। ਹਾਂ, ਇਦਾਂ ਹੀ ਕਹਿੰਦੇ।
ਅੱਛਾ, ਫਿਰ ਤੈਨੂੰ ਵਿੱਚ ਕੁਝ ਦੇਣਗੇ ਹੀ ਨਾ?
ਅਸੀਂ ਤੇ ਕੀ ਤੁਹਾਨੂੰ ਦੱਸੀਏ, ਬਸ ਮੈਂ ਤੇ ਮਾੜਾ ਮੋਟਾ ਜਿਹੜਾ ਉਹਨਾਂ ਦਾ ਕੰਮ ਹੁੰਦਾ ਉਹ ਕਰ ਦਿੰਦਾ ਵਾ।
ਨਹੀਂ ਪੁੱਤ, ਵੈਸੇ ਚਾਹੀਦਾ ਤਾਂ ਹੈਗਾ ਕਿ ਤੈਨੂੰ ਵੀ ਕੁਝ ਦੇਣ, ਤੈਨੂੰ ਵੀ ਕੁਝ ਦੇਣ ਚਾਹੀਦਾ ਤੇ ਹੈਗਾ ਨਾ।
ਚਲੋ ਕੋਈ ਨਹੀਂ, ਉਹ ਤਾਂ ਵੱਡੇ ਸਿਆਣੇ ਬੈਠੇ ਆ, ਜੋ ਉਹਨਾਂ ਨੇ ਕਰਨਾ ਹੋਊਗਾ ਵਧੀਆ ਹੀ ਕਰਨਗੇ।
ਲਿਆਓ ਵਿਮਲ, ਇੱਧਰ ਆ ਮੇਰੀ ਧੀ, ਆਹ ਵੇਖ ਸ਼ਮੀ ਦੀ ਤਾਈ ਦਾ ਮੁੰਡਾ ਆਇਆ ਈ, ਇੱਧਰ ਆ, ਇੱਧਰ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਸਾਹਿਲ, ਹੋਰ ਕੀ ਹਾਲ ਆ? ਠੀਕ ਆ?
ਵਧੀਆ, ਤੁਸੀਂ ਦੱਸੋ।
ਬਸ ਵਧੀਆ।
ਹੋਰ ਭਾਜੀ ਕਿਵੇਂ?
ਭਾਜੀ ਵੀ ਠੀਕ ਨੇ। ਪਾਣੀ ਪੀਤਾ ਤੂੰ?
ਹਾਂ ਹਾਂ, ਮੈਂ ਪੀ ਲਿਆ ਸੀ।
ਮੈਂ ਚਾਹ ਲੈ ਕੇ ਆਈ ਤੇਰੇ ਲਈ, ਠੀਕ ਆ?
ਮੇਰੀ ਗੱਲ ਸੁਣ, ਚਾਹ ਲੈ ਕੇ ਆ, ਨਮਕੀਨ ਲੈ ਕੇ ਆ, ਦੱਸ ਉਹਦੀ ਭਰਾ ਆ, ਉਹਦਾ ਸੇਵਾ ਪਾਣੀ ਕਰਨਾ ਸਾਡਾ ਫਰਜ਼ ਹੈਗਾ। ਜਾਓ ਜਾਓ, ਦੋਵੇਂ ਭੈਣਾਂ ਰਲ ਕੇ ਕੁਝ ਬਣਾਓ। ਪੁੱਤਰ, ਤੂੰ ਆ ਜਾ ਕਰ ਜਦੋਂ ਤੇਰਾ ਦਿਲ ਕਰਦਾ, ਠੀਕ ਹੈ?
ਹਾਂਜੀ ਹਾਂਜੀ।
ਜਦੋਂ ਰੋਟੀ ਪਾਣੀ ਖਾਣਾ ਹੋਵੇ ਨਾ, ਤੂੰ ਫੋਨ ਕਰ ਦਿਆ ਕਰ। ਮੇਰੀ ਗੱਲ ਸੁਣ, ਭੈਣ ਦਾ ਨੰਬਰ ਤੇਰੇ ਕੋਲ ਹੈਗਾ ਹੀ ਆ, ਤੂੰ ਇੰਜ ਕਰ, ਮੇਰਾ ਨੰਬਰ ਵੀ ਨੋਟ ਕਰ, ਕਰ ਕਰ ਲਿਖ ਲਿਖ, 94।
ਠੀਕ ਆ।
ਠੀਕ ਹੈ, ਜਦੋਂ ਹੋਇਆ ਨਾ ਮੈਨੂੰ ਫੋਨ ਕਰ ਲਿਆ ਕਰ।
ਹਾਂਜੀ। ਚਲੋ ਜਦੋਂ ਮੈਂ ਆਉਂਗਾ ਨਾ ਹੁਣ ਤੁਹਾਨੂੰ ਫੋਨ ਕਰਕੇ ਆਉਂਗਾ।
ਬਸ ਬਸ, ਲਿਖ ਲਾ ਮਾਸੀ ਜੀ, ਠੀਕ ਹੈ?
ਮੈਂ ਕਰ ਲਿਆ ਸੇਵ। ਮੈਂ ਕਰ ਲਿਆ ਸੇਵ ਕਰ ਲਿਆ।
ਹਾਂ ਚੱਲ ਠੀਕ ਹੈ ਮੇਰਾ ਪੁੱਤ।
ਧਰਤੀ ਚਾਹ ਦੀਦੀ?
ਹਾਂ ਸ਼ੰਮੀ, ਚਾਹ ਤੇ ਧਰਤੀ ਮੈਂ।
ਲਿਆਓ ਦੋ ਦਵਾ ਦਵ ਤੇ ਜਾਈਏ ਫਿਰ ਆਪਾਂ।
ਕੋਈ ਨਹੀਂ, ਚਾਹ ਪੀ ਲਵੇ ਹੁਣ।
ਵੇਖਿਆ ਈ? ਉਹਦੀ ਗੱਡੀ ਆਓ ਭਗਤ ਹੋਣ ਡਈ ਆ।
ਆਹੋ, ਹੋਰ ਕੋਈ ਆਵੇ ਤੇ ਭਾਵੇਂ ਪਾਣੀ ਦਾ ਘੁੱਟ ਨਾ ਦਵੇ।
ਪਾਣੀ ਦਾ ਘੁੱਟ ਉਹਨੂੰ ਤਾਂ ਮਾਰਨ ਤੱਕ ਜਾਂਦੀ ਆ। ਹੁਣ ਵੇਖ, ਭੁਜੀਆ ਹੈਗਾ, ਬਿਸਕੁਟ ਹੈਗੇ ਆ, ਲਿਆ ਇਹਦੇ ਵਾਸਤੇ, ਮੁੰਡਾ ਆਇਆ ਵਾ। ਚੁਗਲੀਆਂ ਜੋ ਕਰਨੀਆਂ ਉਹਨਾਂ ਨਾਲ ਬਹਿ ਬਹਿ ਕੇ, ਨਾਲ ਸਹਿਮਤੀ ਕਰਨੀ ਆ।
ਵੀ ਪੈਸਾ ਧੇਲਾ ਕਿੱਦਾਂ ਕਢਾਈਏ ਤੇ ਜਾਇਦਾਦ ਕਿੱਦਾਂ ਹੜੱਪ ਕਰੀਏ ਰਲ ਮਿਲ ਕੇ।
ਉਹ ਤੇ ਸ਼ੰਮੀ ਆਪਣੇ ਜੀਆਂ ਨੂੰ ਸ਼ਰਮ ਚਾਹੀਦੀ ਆ ਵੀ ਅਸੀਂ ਕੀ ਕਰਨ ਡਏ ਆ।
ਤੁਹਾਨੂੰ ਪਤਾ ਦੀਦੀ, ਮੈਂ ਉਦਣ ਇਹਨਾਂ ਦੀ ਬੜੀ ਬੇਇੱਜ਼ਤੀ ਕੀਤੀ ਮਾਂ ਪੁੱਤਾਂ ਦੀ, ਤੇ ਮੈਂ ਕਹਿ ਕੇ ਆਈ ਸੀ, ਮੈਂ ਕਿਹਾ ਅੱਜ ਤੋਂ ਬਾਅਦ ਮੇਰੇ ਸਹੁਰੇ ਮੈਂ ਕਿਹਾ ਕਦਮ ਨਹੀਂ ਰੱਖਣਾ ਤੁਸੀਂ। ਤੇ ਸ਼ਰਮਿੰਦਾ ਫੇਰ ਆ ਗਿਆ ਈ। ਹੁਣ ਮੈਂ ਦੱਸ ਕੀ ਕਰਾਂ? ਆਂਦਾ ਮੈਨੂੰ ਚਾਚੀ ਜੀ ਨੇ ਭੇਜਿਆ ਵਾ, ਕਿਉਂਕਿ ਮੰਮੀ ਨੂੰ ਤਾਂ ਹਜੇ ਕਿਸੇ ਗੱਲ ਦਾ ਨਹੀਂ ਪਤਾ। ਮੈਂ ਕਿਹਾ ਹੁਣ ਵੇਖੀ, ਇਹਨੇ ਉੱਥੋਂ ਹਿੱਲਣਾ ਥੋੜਾ ਵਾ, ਇਹਨੇ ਲਾਗੇ ਬੈਠੇ ਰਹਿਣਾ ਵਾ ਮੇਰੇ ਤੇ ਮੰਮੀ ਦੇ।
ਮੰਮੀ ਨਾਲ ਗੱਲ ਨਾ ਕਰੇ ਕੋਈ।
ਹਾਂ, ਇਹ ਡਿਆ ਮਸਕੇ ਮਾਰਨ ਵੀ ਹੁਣ ਮੰਮੀ ਨੂੰ ਇਹ ਕੁਝ ਦੱਸੇ ਨਾ, ਇਹ ਤਾਂ ਲੈਣ ਆਇਆ ਮੈਨੂੰ। ਪਰ ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਉੱਥੇ ਬਹੂਗਾ। ਮੈਂ ਮੰਮੀ ਨੂੰ ਸਾਰੀ ਹਕੀਕਤ ਦੱਸ ਕੇ ਆਉਣਾ ਵਾ। ਮੈਂ ਚੱਲੀ ਤਾਂ ਆਵਾਂ, ਨਹੀਂ ਤੇ ਮੈਂ ਜਾਣਾ ਹੀ ਨਹੀਂ ਹੱਲੇ। ਮੈਂ ਸਾਰੀਆਂ ਗੱਲਾਂ ਮੰਮੀ ਨੂੰ ਦੱਸਣੀਆਂ।
ਚੱਲ ਕੋਈ ਨੀ, ਹੁਣ ਚਾਹ ਤੇ ਪਿਉਣੀ ਆ ਨਾ, ਚਾਹ ਪਿਆ ਦਈਏ ਇਹਨੂੰ।
ਲਿਆਓ ਪਾਓ। ਨਹੀਂ ਚਲੋ, ਚਾਹ ਪਾਣੀ ਤਾਂ ਸੱਤ ਬਗਾਨਿਆਂ ਨੂੰ ਵੀ ਪਿਆਉਣਾ ਚਾਹੀਦਾ ਘਰ ਆਇਆਂ ਨੂੰ। ਉਹ ਨਹੀਂ ਗੱਲ।
ਮੈਂ ਨਾ ਬਿਸਕਿਟ ਵਗੈਰਾ ਲੈ ਕੇ ਆਈ ਸੀ।
ਹਾਂਜੀ, ਮੈਂ ਵੇਖਦੀ ਚਾਹ, ਤੁਸੀਂ ਜਾਓ।